ਉਹਦਾ ਵੀ ਦਿਖਾਤੀ ਵੀਡੀਓ ਵੀ ਨਾਲ ਨਾਲ ਫੋਨ ਦੇਖਦਾ, ਨਾਲ ਨਾਲ ਰੋਟੀ ਖਾਂਦਾ। ਹੈਲੋ ਜੀ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਤੰਦਰੁਸਤੀਆਂ ਬਖਸ਼ੇ ਤੇ ਤਰੱਕੀਆਂ ਬਖਸ਼ੇ। ਤੇ ਬਸ ਅਸੀਂ ਇੱਥੇ ਉੱਠ ਚੁੱਕੇ ਸੀ, ਚਾਹ ਪਾਣੀ ਪੀ ਲਿਆ ਸੀ ਸੁਬਾਹ ਦਾ, ਤੇ ਸੁਬਾਹ ਦੇ ਹੁਣ ਲੱਗ ਗਏ ਸੀ ਅਸੀਂ ਕੰਮ ਕਾਰ ਕਰਨ। ਤੇ ਇੱਧਰ ਸੁਨੇਹਾ ਲੱਗ ਗਈ ਸੀ ਕਲੀਨਿੰਗ ਕਰਨ ਤੇ ਝਾੜੂ ਲੱਗ ਲਾਊਗੀ ਇਹ। ਤੇ ਇੱਧਰ ਫਿਰ ਮੈਂ ਨਾ ਕੂਲਰ ਦਾ ਪਾਣੀ ਕੱਢਿਆ ਸੀ, ਤੇ ਰਾਤ ਨੂੰ ਨਾ ਟੱਬ ਦੇ ਵਿੱਚ ਲੀਕ ਕਰਦਾ ਟੱਬ ਕੂਲਰ ਦਾ, ਤੇ ਬਸ ਫਿਰ ਉਹ ਸਾਰਾ ਝਾੜੂ ਨਾਲ ਸੋਤ ਕੇ ਪਾਣੀ ਉੱਤੋਂ ਦੀ ਪੋਚਾ ਫੇਰਤਾ ਸੀ ਵੀ ਜਦ ਨੂੰ ਸੁਨੇਹਾ ਨੇ ਝਾੜੂ ਲਾਉਣਾ ਉਦੋਂ ਨੂੰ ਸੁੱਕ ਜੂਗਾ। ਤੇ ਫਿਰ ਮੈਂ ਆ ਗਈ ਸੀ ਇੱਧਰ ਕਿਚਨ ਦੇ ਵਿੱਚ। ਇੱਧਰ ਫਿਰ ਮੈਂ ਲੱਗ ਗਈ ਸੀ ਕੈਂਪਰ ਦੇ ਵਿੱਚ ਪਾਣੀ ਪਾਉਣ, ਤੇ ਕਿਉਂਕਿ ਨਾ ਕੈਂਪਰ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਤਾਂ ਬਾਲਟੀ ਦੇ ਵਿੱਚ ਪਿਆ ਸੀ, ਥੋੜ੍ਹਾ ਜਿਹਾ ਪਿਆ ਸੀ ਕੈਂਪਰ 'ਚ, ਤੇ ਫਿਰ ਮੈਂ ਬਾਲਟੀ ਵਾਲਾ ਵਿੱਚ ਪਾ ਕੇ ਪਾਣੀ ਦੇ ਵਿੱਚ ਬਰਫ਼ ਪਾ ਦੂੰਗੀ। ਹੁਣ ਬਰਫ਼ ਮੈਂ ਫਰਿੱਜ 'ਚੋਂ ਕੱਢ ਲਈ ਸੀ। ਤੇ ਸੁਬਾਹ ਸੁਬਾਹ ਹੈ ਨਾ ਕੰਮ ਕਾਰ ਬਹੁਤ ਹੁੰਦੇ ਆ ਸਵੇਰ ਦੇ, ਵੀ ਬੱਚਿਆਂ ਨੇ ਜਾਣਾ ਹੈ ਨਾ, ਚਾਰਜਰ ਵਗੈਰਾ ਲਾਉਣੇ ਫੋਨ ਦੇ ਉੱਠ ਕੇ, ਤੇ ਚਾਹ ਪਾਣੀ ਬਣਾਉਣਾ, ਫਿਰ ਹੈ ਨਾ ਪਾਣੀ ਪੂਣੀ ਭਰਨਾ ਤੇ ਝਾੜੂ ਲਾਉਣਾ, ਰੋਟੀ ਪਾ ਪਕਾਉਣੀ, ਆਟਾ ਵਗੈਰਾ ਗੁੰਨਣਾ, ਬਹੁਤ ਸਾਰੇ ਕੰਮ ਹੋ ਜਾਂਦੇ ਇਕੱਠੇ।
ਅਤੇ ਬਸ ਫਿਰ ਮੈਂ ਇੱਧਰ ਬਰਫ਼ ਪਾਤੀ ਸੀ ਕੈਂਪਰ ਦੇ ਵਿੱਚ। ਫਿਰ ਮੈਂ ਇੱਥੋਂ ਚੱਕਣ ਲੱਗ ਗਈ ਸੀ ਖਲਾਰਾ ਸਾਰਾ, ਭਾਂਡੇ ਵਗੈਰਾ ਜਿਹੜੇ ਪਏ ਸੀ ਸੈਲਫ ਦੇ ਉੱਪਰ ਉਹ, ਅਤੇ ਟੋਕਰੇ ਦੇ ਵਿੱਚ ਪਏ ਸੀ ਕੁਛ ਭਾਂਡੇ ਉਹ। ਅਤੇ ਬਸ ਉੱਪਰੋਂ ਮੈਂ ਡੱਬੇ ਦੀ ਸੈਟਿੰਗ ਜਿਹੀ ਕਰ ਰਹੀ ਸੀ ਚੰਗੀ ਤਰ੍ਹਾਂ, ਟੇਢੇ ਵਿੰਗੇ ਜਿਹੇ ਹੋਏ ਪਏ ਸੀ। ਅਤੇ ਉਹ ਮੈਂ ਨਾ ਡੱਬੇ ਦੋ ਤਿੰਨ ਜਿਹੜੇ ਕੰਟੇਨਰ ਆ, ਡੱਬੀਆਂ ਜਿਹੀਆਂ, ਅਤੇ ਉਹ ਮੈਂ ਹੈ ਨਾ ਰੱਖਣੇ ਆ ਸਾਂਭ ਕੇ, ਕਿਉਂਕਿ ਵੈਸੇ ਹੀ ਪਈਆਂ ਇਹ, ਅਤੇ ਜਦੋਂ ਜ਼ਰੂਰਤ ਹੋਊਗੀ ਆਪਾਂ ਨੂੰ ਉਦੋਂ ਕੱਢ ਲਾਂਗੇ, ਨਹੀਂ ਤਾਂ ਹਜੇ ਆਪਾਂ ਨੂੰ ਜ਼ਰੂਰਤ ਹੈ ਨਹੀਂ ਗੀ, ਕਿਉਂਕਿ ਰਿਸ਼ੂ ਦਾ ਵੀ ਲੰਚ ਬਾਕਸ ਹੈਗਾ ਅਤੇ ਬਾਕੀ ਦੋ ਤਿੰਨ ਕੰਟੇਨਰ ਹੈਗੇ ਆ ਬਾਹਰ, ਉਹ ਰੱਖੇ ਹੋਏ ਆ ਮੇਰੇ, ਅਤੇ ਬਾਕੀ ਸਾਰੇ ਚੱਕ ਦੂੰਗੀ। ਜਿਹੜੀਆਂ ਇੱਕ ਤਾਂ ਰੈੱਡ ਢੱਕਣ ਵਾਲੀ ਡੱਬੀ ਹੈ, ਇੱਕ ਵਾਈਟ ਢੱਕਣ ਵਾਲੀ, ਇੱਕ ਯੈਲੋ ਡੱਬੀ ਹੈ, ਇਹ ਤਿੰਨੋਂ ਚੱਕ ਦੂੰਗੀ। ਇੱਕ ਉਹ ਪਿੰਕ ਕਲਰ ਵਾਲਾ ਹੈ ਨਾ ਲੰਚ ਬਾਕਸ ਹੈ ਇਹ ਸੁਨੇਹਾ ਦਾ, ਇਹ ਵੀ ਚੱਕ ਦੂੰਗੀ। ਚੱਕ ਕੇ ਫਿਰ ਮੈਂ ਇਹਨਾਂ ਨੂੰ ਸਾਂਭ ਦੂੰਗੀ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਚਾਹ ਪੱਤੀ ਵਾਲਾ ਪਾਣੀ ਡੋਲ੍ਹਣ ਜਾ ਵੜੀ ਸੀ ਬਾਹਰ, ਅਤੇ ਇੱਥੇ ਸੁਨੇਹਾ ਲੱਗ ਗਈ ਸੀ ਝਾੜੂ ਲਾਉਣ। ਅਤੇ ਅੰਦਰੋਂ ਤਾਂ ਇਹਨੇ ਲਾ ਲਿਆ ਸੀ ਸਾਰੇ ਝਾੜੂ, ਬਾਹਰ ਵੀ ਲਾਤਾ ਸੀ। ਅਤੇ ਇੱਥੇ ਨਾ ਮਿੱਟੀ ਜਿਹੀ ਫਸੀ ਪਈ ਸੀ ਇੱਟਾਂ ਦੇ ਵਿੱਚ, ਅਤੇ ਬੋਕਰ ਨਾਲ ਚੰਗੀ ਤਰ੍ਹਾਂ ਨਿਕਲਦੀ ਨਹੀਂ ਸੀ। ਫਿਰ ਮੈਂ ਇਹਨੂੰ ਕਿਹਾ ਵੀ ਝਾੜੂ ਨਾਲ ਕੱਢ ਲਾ, ਵੀ ਬੋਕਰ ਨਾਲ ਨਹੀਂ ਨਿਕਲਦੀ। ਤਾਂ ਬਸ ਫਿਰ ਇਹ ਝਾੜੂ ਨਾਲ ਲਾ ਲਈ ਸੀ ਇਹਨੇ ਅਤੇ ਕੱਢ ਲਈ ਸੀ। ਅਤੇ ਉੱਧਰ ਮੇਰਾ ਕੂੜਾ ਪਾਇਆ ਪਿਆ ਬੱਠਲ ਦੇ ਵਿੱਚ, ਇਹ ਸਿੱਟ ਕੇ ਆਉਣਾ ਮੈਂ ਕੂੜਾ। ਅਤੇ ਬਸ ਫਿਰ ਸੁਨੇਹਾ ਇੱਧਰ ਝਾੜੂ ਲਾ ਦੂਗੀ, ਅਤੇ ਸੁਨੇਹਾ ਪਿੱਛੇ ਝਾੜੂ ਲਾਉਂਦੀ ਸੀ ਅਤੇ ਮੈਂ ਇੱਧਰ ਲਾ ਦੂੰਗੀ, ਕਿਉਂਕਿ ਕਾਫੀ ਵੱਡਾ ਵਿਹੜਾ ਅਤੇ ਟਾਈਮ ਕਾਫੀ ਲੱਗ ਜਾਂਦਾ। ਅਤੇ ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਤੂੰ ਉੱਧਰ ਲਾ ਲਾ ਪਿੱਛੇ ਵੀ ਸਾਰਾ ਹੈ ਨਾ, ਪੋਚੇ ਵਗੈਰਾ ਲਾ ਲਾ ਨਾਲੇ, ਅਤੇ ਮੈਂ ਇੱਧਰਲੀ ਸਾਈਡ ਲਾ ਦਿੰਦੀ ਹਾਂ ਝਾੜੂ। ਅਤੇ ਕਹਿੰਦੀ ਠੀਕ ਆ। ਅਤੇ ਰਲ ਮਿਲ ਕੇ ਸਾਰਾ ਕੰਮ ਹੈ ਨਾ ਹੋ ਜਾਂਦਾ, ਅਤੇ ਇਕੱਲੇ ਬੰਦੇ ਨੂੰ ਤਾਂ ਬਹੁਤ ਔਖਾ ਹੁੰਦਾ। ਅਤੇ ਘਾਹ ਨਾ ਫੇਰ ਹੋ ਗਿਆ, ਘਾਹ ਅਸੀਂ ਸਾਰਾ ਵੱਢਿਆ ਸੀ ਉੱਦਣ, ਮੈਂ ਮਚਾਇਆ ਵੀ ਸੀ ਸੁੱਕ ਕੇ, ਜਦੋਂ ਸੁੱਕ ਗਿਆ ਸੀ ਘਾਹ ਅਤੇ ਉਹ ਥੋੜ੍ਹਾ ਜਿਹਾ ਮੱਚਿਆ ਸੀ, ਬਾਕੀ ਫਿਰ ਮੈਂ ਸਿੱਟ ਕੇ ਆਈ, ਚਾਰ ਬੱਠਲ ਸਿੱਟ ਕੇ ਆਈ। ਅਤੇ ਬਾਕੀ ਵਿੱਚ ਮਿੱਟੀ ਮੁੱਟੀ ਵੀ ਹੋ ਗਈ ਘਾਹ ਦੇ ਜਦੋਂ ਪੱਟਿਆ ਸੀ। ਅਤੇ ਫਿਰ ਮੈਂ ਸਾਰਾ ਝਾੜ ਝਾੜ ਕੇ ਸਿੱਟ ਕੇ ਆਈ, ਅਤੇ ਹੁਣ ਫਿਰ ਘਾਹ ਹੋ ਗਿਆ ਦੁਬਾਰੇ। ਅਤੇ ਹੁਣ ਮੈਂ ਕਿਹਾ ਵੀ ਹੈ ਨਾ ਰੱਖੜੀ ਤੋਂ ਆ ਕੇ ਫਿਰ ਹੀ ਪੱਟਾਂਗੇ, ਜਦੋਂ ਮੈਂ ਰੱਖੜੀ ਬੰਨ੍ਹ ਆਈ ਉਹ ਤੋਂ ਬਾਅਦ। ਅਤੇ ਬਸ ਫਿਰ ਮੈਂ ਆਪਦਾ ਹੈ ਨਾ ਰਸੋਈ ਦੇ ਵਿੱਚ ਕੰਮ ਕਾਰ ਕਰੂੰਗੀ, ਕੰਮ ਕਾਰ ਕੀ ਕਰਨੇ ਆ, ਬਸ ਸੁਬਾਹ ਦਾ ਨਾਸ਼ਤਾ ਹੋ ਗਿਆ ਹੈ ਨਾ, ਉਹ ਬਣਾਉਣਾ ਹੁਣ। ਅਤੇ ਰਿਸ਼ੂ ਹੈ ਨਾ ਬਸ ਤਿਆਰ ਹੋ ਗਿਆ ਸੀ, ਅਤੇ ਸੱਤ ਵੱਜ ਗਏ ਸੀ ਇੱਥੇ ਮੈਨੂੰ ਝਾੜੂ ਲਾਉਂਦੀ ਨੂੰ। ਅਤੇ ਫਿਰ ਮੈਂ ਸੁਨੇਹਾ ਨੂੰ ਪੁੱਛਿਆ, ਉਦੋਂ ਪੌਣੇ ਸੱਤ ਹੋਏ ਸੀ। ਫਿਰ ਮੈਂ ਕਿਹਾ ਝਾੜੂ ਲਾ ਕੇ ਫਿਰ ਹੀ ਜਾਂਦੀ ਹਾਂ ਕੂੜਾ ਕਾੜਾ ਚੱਕ ਕੇ। ਅਤੇ ਫਿਰ ਮੈਂ ਸਾਰਾ ਚੱਕ ਕੇ ਬੱਠਲ 'ਚ ਪਾਤਾ ਸੀ ਕੂੜਾ। ਫਿਰ ਮੈਂ ਆਈ ਸੀ ਰਸੋਈ 'ਚ ਅਤੇ ਸੱਤ ਵੱਜ ਗਏ ਸੀ ਇੱਥੇ, ਤਿੰਨ ਕੁ ਮਿੰਟ ਹੀ ਰਹਿੰਦੇ ਸੀ ਸੱਤ ਵੱਜਣ 'ਚ। ਅਤੇ ਫਿਰ ਮੈਂ ਇੱਥੇ ਬਸ ਰੋਟੀ ਲਾਹੁਣ ਲੱਗ ਗਈ ਸੀ, ਅਤੇ ਤਵਾ ਤੁਵਾ ਮੈਂ ਮਾਂਜ ਲਿਆ ਸੀ। ਤਵਾ ਮਾਂਜ ਕੇ ਅਤੇ ਬਸ ਫਿਰ ਮੈਂ ਇੱਥੇ ਆਟਾ ਵਗੈਰਾ ਕੱਢ ਲੂੰਗੀ ਹੁਣ। ਅਤੇ ਆਟਾ ਕੱਢ ਕੇ ਅਤੇ ਫਿਰ ਬਸ ਮੈਂ ਇੱਥੇ ਪਾਣੀ ਪੀਣ ਲੱਗ ਗਈ ਸੀ। ਤੇਹ ਲੱਗੀ ਸੀ ਸਵੇਰੇ ਸਵੇਰੇ, ਤੇਹ ਬਹੁਤ ਲੱਗਦੀ ਪਾਣੀ ਦੀ। ਅਤੇ ਬਸ ਫਿਰ ਮੈਂ ਪਾਣੀ ਪੀ ਕੇ ਆਪਦਾ ਰੋਟੀ ਪਾਣੀ ਬਣਾਉਂਗੀ। ਅਤੇ ਇੱਥੇ ਰਿਸ਼ੂ ਆ ਗਿਆ ਸੀ, ਇਹ ਜਲ ਚੜਾਉਂਦਾ ਸੀ ਸ਼ਿਵਲਿੰਗ 'ਤੇ। ਅਤੇ ਮੈਂ ਉਹਨੂੰ ਕਿਹਾ, ਪਹਿਲਾਂ ਇਹਨੇ ਬੂਟ ਜਰਾਬਾਂ ਪਾ ਲਈਆਂ ਸੀ, ਭੁੱਲ ਗਿਆ ਸੀ। ਫਿਰ ਮੈਂ ਉਹਨੂੰ ਕਿਹਾ ਵੀ ਜਲ ਚੜ੍ਹਾ ਦੇ ਪਹਿਲਾਂ। ਫਿਰ ਇਹਨੇ ਬੂਟ ਜਰਾਬਾਂ ਵਾਪਸ ਲਾ ਕੇ ਹੱਥ ਧੋ ਕੇ ਫਿਰ ਇਹਨੇ ਜਲ ਚੜ੍ਹਾਇਆ। ਅਤੇ ਬਸ ਮੈਨੂੰ ਕਹਿੰਦਾ ਵੀ ਟਾਈਮ ਹੋ ਗਿਆ। ਮੈਂ ਕਿਹਾ ਬਸ ਤੂੰ ਜਲ ਚੜ੍ਹਾ, ਇੰਨੇ ਮੈਂ ਤੇਰੀ ਰੋਟੀ ਬਣਾਉਂਦੀ ਹਾਂ, ਵੀ ਤਿਆਰ ਕਰ ਦਿੰਦੀ ਹਾਂ।
ਅਤੇ ਸੁਨੇਹਾ ਗਈ ਹੋਈ ਸੀ ਨਹਾਉਣ, ਅਤੇ ਇੱਥੇ ਮੈਂ ਕਹੀ ਜਾਂਦੀ ਸੀ ਵੀ ਲਾਈਟਾਂ ਵਗੈਰਾ ਸਾਰੀਆਂ ਬੰਦ ਕਰ ਦਿਉ। ਫਿਰ ਮੈਂ ਰਸੋਈ ਦੀ ਵੀ ਬੰਦ ਕਰਤੀ ਸੀ ਲਾਈਟ ਅਤੇ ਕਮਰੇ ਦੇ ਵਿੱਚ ਵੀ ਮੈਂ ਇਹਨਾਂ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਬੰਦ ਕਰ ਦਿਉ ਸਾਰੀਆਂ ਲਾਈਟਾਂ। ਅਤੇ ਬਸ ਫਿਰ ਇਹ ਹੈ ਨਾ ਬੰਦ ਕਰਤੀਆਂ ਸੀ ਇਹਨਾਂ ਨੇ ਕਮਰਿਆਂ ਦੇ ਵਿੱਚ। ਸੁਨੇਹਾ ਨਹਾ ਕੇ ਆਊਗੀ ਹੁਣ ਅਤੇ ਰਿਸ਼ੂ ਆਪਦਾ ਰੈਡੀ ਹੋ ਗਿਆ ਸੀ ਬੂਟ ਜਰਾਬਾਂ ਪਾ ਕੇ। ਅਤੇ ਬਸ ਫਿਰ ਮੈਂ ਇੱਥੇ ਨਾਸ਼ਤਾ ਤਿਆਰ ਕਰ ਦੂੰਗੀ ਅਤੇ ਨਾਸ਼ਤਾ ਤਿਆਰ ਕਰਕੇ ਫਿਰ ਬਸ ਇਹਨਾਂ ਨੂੰ ਲੰਚ ਬਾਕਸ 'ਚ ਪਾ ਦੂੰਗੀ ਰਿਸ਼ੂ ਦਾ, ਅਤੇ ਸੁਨੇਹਾ ਤਾਂ ਲੈ ਕੇ ਨਹੀਂ ਜਾਂਦੀ, ਸੁਨੇਹਾ ਖਾ ਕੇ ਜਾਂਦੀ ਹੈ ਬਸ ਦੋ ਪਰੌਂਠੇ, ਅਤੇ ਰਿਸ਼ੂ ਇੱਕ ਪਰੌਂਠਾ ਖਾ ਕੇ ਜਾਂਦਾ, ਦੋ ਲੈ ਕੇ ਜਾਂਦਾ ਹੁੰਦਾ। ਬਸ ਫਿਰ ਮੈਂ ਇਹਨਾਂ ਲੰਚ ਬਾਕਸ ਪੈਕ ਕਰਕੇ ਸੁਨੇਹਾ ਦਾ ਵੀ ਪਾ ਕੇ ਰੱਖ ਦੂੰਗੀ ਖਾਣ ਨੂੰ ਰੋਟੀ। ਅਤੇ ਕਿਉਂਕਿ ਉਹ ਮੈਨੂੰ ਕਹਿ ਕੇ ਗਈ ਸੀ, ਕਹਿੰਦੀ ਮੇਰੇ ਰੋਟੀ ਵੀ ਬਣਾ ਕੇ ਹੈ ਨਾ ਪਾ ਕੇ ਰੱਖ ਦੀ, ਮੈਂ ਆ ਕੇ ਖਾਂਦੀ ਹਾਂ ਨਹਾ ਕੇ। ਮੈਂ ਕਿਹਾ ਠੀਕ ਹੈ। ਅਤੇ ਬਸ ਫਿਰ ਇੱਧਰ ਮੈਂ ਦਵਾ ਦਵ ਪਰੌਂਠੇ ਲਾਈ ਜਾਂਦੀ ਹਾਂ ਅਤੇ ਫਟਾਫਟ ਮੈਂ ਕਿਹਾ ਟਾਈਮ ਹੋ ਗਿਆ, ਪਹਿਲਾਂ ਰਿਸ਼ੂ ਦਾ ਪੈਕ ਵਗੈਰਾ ਕਰਦਾ ਅਤੇ ਖਾਣ ਨੂੰ ਦੇ ਦਾਂ ਉਹਨੂੰ ਰੋਟੀ, ਵੀ ਬਾਅਦ 'ਚ ਆਪਾਂ ਤਾਂ ਘਰੇ ਹੀ ਹਾਂ, ਚੱਲ ਬਾਅਦ 'ਚ ਖਾ ਲਾਂਗੇ, ਕਿਉਂਕਿ ਸੁਨੇਹਾ ਦੀ ਤਾਂ ਅੱਠ ਵਜੇ ਬੱਸ ਆਉਂਦੀ ਹੈ, ਰਿਸ਼ੂ ਦਾ ਐਂ ਹੁੰਦਾ ਵੀ ਟਾਈਮ ਨਾ ਹੋ ਜਾਏ। ਅਤੇ ਬਸ ਰਿਸ਼ੂ ਇੱਥੇ ਆ ਗਿਆ ਸੀ, ਮੈਂ ਉਹਨੂੰ ਆਵਾਜ਼ ਮਾਰਤੀ ਸੀ, ਮੈਂ ਕਿਹਾ ਰੋਟੀ ਖਾ ਲਾ। ਅਤੇ ਬਸ ਪਾਣੀ ਭਰਨ ਲੱਗ ਗਿਆ ਸੀ ਇਹ ਆਪਦਾ। ਅਤੇ ਫਿਰ ਮੈਂ ਇਹਨੂੰ ਕਿਹਾ ਸੀ ਦਹੀਂ ਕੱਢ ਲੈ ਫਰਿੱਜ ਦੇ ਵਿੱਚੋਂ, ਦਹੀਂ ਵੀ ਜਮਾਇਆ ਸੀ ਰਾਤ ਅਸੀਂ। ਅਤੇ ਇਹ ਕਹਿੰਦਾ ਵੀ ਮੈਨੂੰ ਕਾਹਦੇ ਨਾਲ ਰੋਟੀ ਪਾਏਂਗੀ? ਮੈਂ ਕਿਹਾ ਦਾਲ ਇੱਕ ਤਾਂ ਰਾਤ ਬਣਾਈ ਸੀ ਧੋਈ ਮੂੰਗੀ ਦੀ, ਅਤੇ ਬਸ ਮੈਂ ਕਿਹਾ ਇੱਕ ਵੀ ਦਹੀਂ ਆ, ਦੇਖ ਲੈ ਜਿਹਦੇ ਨਾਲ ਲੈ ਕੇ ਆਉਣੀ ਆ। ਫਿਰ ਇਹ ਕਹਿੰਦਾ ਦਹੀਂ ਡੁੱਲ ਜੂ। ਮੈਂ ਕਿਹਾ ਨਹੀਂ ਡੁੱਲਦਾ, ਵੀ ਇਹ ਲੋਕ ਲੱਗ ਜਾਂਦੇ ਡੱਬੀ ਨੂੰ। ਅਤੇ ਬਸ ਆਹ ਦੇਖੋ ਸੁਨੇਹਾ ਨੇ ਨਾਸ਼ਤਾ ਕਰਨ ਲੱਗੀ ਆ। ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ। ਅਤੇ ਬਸ ਉਹਦਾ ਲੰਚ ਬੈਗ ਪੈਕ ਕਰਕੇ ਮੈਂ ਫੜਾਤਾ ਸੀ। ਇੱਥੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ। ਇਹ ਮੈਂ ਲਈ ਸੀ ਸਬਜ਼ੀ, ਇੱਥੋਂ ਭਾਈ ਆਇਆ ਸੀ, ਅਤੇ ਸਬਜ਼ੀ ਮੈਂ ਲਈ ਸੀ ਕੱਦੂ ਅਤੇ ਅਰਬੀ। ਅਤੇ ਪਹਿਲਾਂ ਮੈਂ ਸੁਨੇਹਾ ਨੂੰ ਕਿਹਾ ਸੀ, ਮੈਂ ਕਿਹਾ ਉੱਥੋਂ ਹੀ ਲੈ ਆਈ ਚੱਲ ਵੀ ਜਗਰਾਉਂ ਤੋਂ ਹੀ। ਫਿਰ ਇਹ ਕਹਿੰਦੀ ਚੱਲ ਲੈ ਆਉਂਗੀ। ਫਿਰ ਇੰਨੇ ਮੈਂ ਰੋਟੀ ਖਾਈ ਜਾਂਦੀ ਸੀ, ਭਾਈ ਨੇ ਹੈ ਨਾ ਆਵਾਜ਼ ਦਿੱਤੀ। ਫਿਰ ਮੈਂ ਸੁਨੇਹਾ ਨੂੰ ਕਿਹਾ ਪੱਖਾ ਬੰਦ ਕਰ, ਵੀ ਐਂ ਲੱਗਦਾ ਜਿਵੇਂ ਭਾਈ ਬੋਲਦਾ ਹੁੰਦਾ ਸਬਜ਼ੀ ਵਾਲਾ। ਕਹਿੰਦੀ ਹਾਂ ਵੀ ਉਹ ਭਾਈ ਆ। ਫਿਰ ਮੈਂ ਬਾਹਰ ਗਈ, ਮੈਂ ਕਿਹਾ ਤੂੰ ਪੈਸੇ ਲੈ ਕੇ ਆ, ਮੈਂ ਇੰਨੇ ਸਬਜ਼ੀ ਵੀ ਲੈਣੀ ਆ ਭਾਈ ਤੋਂ ਜਾ ਕੇ, ਨਹੀਂ ਤਾਂ ਮੈਂ ਕਿਹਾ ਉਦੋਂ ਨੂੰ ਲੰਘ ਜੂਗਾ। ਅਤੇ ਬਸ ਫਿਰ ਇਹ ਹੈ ਨਾ ਮੈਂ ਕੱਦੂ ਲਏ ਸੀ, ਕੱਦੂ ਸੱਠ ਰੁਪਏ ਕਿੱਲੋ ਬੋਲਦਾ ਸੀ, ਕਿੱਲੋ ਕੱਦੂ ਲਏ ਅਤੇ ਅਰਬੀ ਲਈ। ਅਰਬੀ ਤਾਂ ਮੈਂ ਤੀਹ ਰੁਪਏ ਦੀ ਲਈ ਆ, ਕਿਉਂਕਿ ਹੈ ਨਾ ਮੈਂ ਤਾਂ ਖਾਣੀ ਨਹੀਂ, ਸੁਨੇਹਾ ਅਤੇ ਰਿਸ਼ੂ ਨੇ ਖਾਣੀ ਹੈ। ਫਿਰ ਮੈਂ ਕਿੱਲੋ ਤਾਂ ਕਰਾਈ ਨਹੀਂ, ਮੈਂ ਤੀਹ ਕੁ ਦੀ ਕਰਾ ਲਈ। ਦਸਾਂ ਦੀਆਂ ਮਿਰਚਾਂ ਲੈ ਲਈਆਂ ਸੀ ਹਰੀਆਂ ਅਤੇ ਚਟਨੀ ਵਗੈਰਾ ਕੁੱਟਣ ਨੂੰ। ਅਤੇ ਬਸ ਫਿਰ ਇੱਥੇ ਮੈਂ ਅਰਬੀ ਹੈ ਨਾ ਵਿੱਚੋਂ ਚੁਗ ਰਹੀ ਸੀ ਲਿਫਾਫੇ 'ਚੋਂ, ਅਤੇ ਮੈਂ ਟੋਪੀਏ ਦੇ ਵਿੱਚ ਪਾ ਦੂੰਗੀ ਇਹ 'ਚ, ਅਤੇ ਪਾ ਕੇ ਅਤੇ ਫਿਰ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਰੱਖ ਦਾਂਗੇ ਅਰਬੀ 'ਚ, ਕਿਉਂਕਿ ਜੇ ਆਪਾਂ ਅਰਬੀ ਦੇ ਵਿੱਚ ਪਾਣੀ 'ਚ ਭਿਉਂ ਕੇ ਅਰਬੀ ਨੂੰ ਰੱਖ ਦਈਏ ਨਾ, ਫਿਰ ਅਰਬੀ ਜਦੋਂ ਆਪਾਂ ਛਿੱਲਦੇ ਹਾਂ ਫਿਰ ਆਪਣੇ ਹੱਥਾਂ 'ਤੇ ਜਲਣ ਨਹੀਂ ਹੁੰਦੀ, ਨਹੀਂ ਤਾਂ ਜਲਣ ਬਹੁਤ ਹੁੰਦੀ ਆ। ਕਈ ਉਬਾਲ ਕੇ ਵੀ ਬਣਾ ਲੈਂਦੇ ਵੀ ਅਰਬੀ ਨੂੰ ਉਬਾਲ ਲੈਂਦੇ ਪਹਿਲਾਂ, ਫਿਰ ਹੈ ਨਾ ਛਿੱਲ ਜਿਹੜੇ ਛਿਲਕੇ ਹੁੰਦੇ ਉਹ ਲਾਹ ਕੇ ਫਿਰ ਬਸ ਧੋ ਕੇ ਚੀਰ ਲੈਂਦੇ, ਅਤੇ ਉਹ ਉਬਲ ਕੇ ਜੇ ਤਾਂ ਹੋਰ ਹੀ ਗੋਹਾ ਜਿਹਾ ਬਣ ਜਾਂਦਾ। ਤਾਂ ਕਰਕੇ ਮੈਂ ਤਾਂ ਬਸ ਹੈ ਨਾ ਪਾਣੀ 'ਚ ਭਿਉਂ ਕੇ ਰੱਖ ਦਿੰਦੀ। ਜਿਵੇਂ ਆਪਾਂ ਸ਼ਾਮ ਨੂੰ ਧਰਨੀ ਹੈ, ਸੁਬਾਹ ਦਾ ਆਪਾਂ ਪਾਣੀ 'ਚ ਭਿਉਂ ਕੇ ਰੱਖਤੀ, ਦੁਪਹਿਰੇ ਜੇ ਬਸ ਕੱਢ ਕੇ ਰੱਖ ਦਾਂਗੇ, ਫਿਰ ਚੀਰ ਕੇ ਧਰ ਲਾਂਗੇ। ਮੈਂ ਐਂ ਕਰਦੀ ਹੁੰਦੀ ਹਾਂ। ਜੇ ਸੁਬਾਹ ਨੂੰ ਧਰਨੀ ਹੈ ਫਿਰ ਆਪਾਂ ਸਵੇਰ ਦੀ ਭਿਉਂਤੀ, ਬਸ ਸ਼ਾਮ ਨੂੰ ਚੀਰ ਚੂਰ ਕੇ ਧੋ ਕੇ ਰੱਖ ਦਿੰਦੇ ਹੁੰਦੇ ਹਾਂ ਸੁਬਾਹ ਧਰਨ ਵਾਸਤੇ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਭਾਂਡੇ ਧੋਣ, ਅਤੇ ਭਾਂਡੇ ਮੈਂ ਪਰਾਤ ਪਰੂਤ ਧੋਣੀ ਸੀ ਅੱਜ, ਅਤੇ ਆਟਾ ਜੰਮਿਆ ਪਿਆ ਸੀ ਪਰਾਤ 'ਚ, ਕਿੰਨੇ ਦਿਨ ਹੋ ਗਏ ਧੋਤੀ ਨਹੀਂ ਗੀ, ਦੋ ਦਿਨ ਸਾਨੂੰ ਉੱਧਰ ਨਿਕਲ ਗਏ ਅਤੇ ਬਸ ਫਿਰ ਟਾਈਮ ਨਹੀਂ ਲੱਗਿਆ। ਅਤੇ ਫਿਰ ਮੈਂ ਇੱਥੇ ਪਰਾਤ 'ਚ ਪਾਣੀ ਪਾਤਾ ਸੀ ਰੋਟੀ ਬਣਾ ਕੇ, ਅਤੇ ਫਿਰ ਮੈਂ ਇੱਥੇ ਭਾਂਡੇ ਬਸ ਹੈ ਨਾ ਸਾਫ਼ ਕਰ ਦੂੰਗੀ ਹੁਣ। ਅਤੇ ਬਸ ਇੱਥੇ ਫਿਰ ਮੈਂ ਭਾਂਡੇ ਵਗੈਰਾ ਸਾਫ਼ ਕਰਕੇ ਸਾਰੇ ਫਿਰ ਇੱਥੇ ਲੱਗ ਗਈ ਸੀ ਮੈਂ ਸੈਲਫ ਸਾਫ਼ ਕਰਨ। ਅਤੇ ਸੈਲਫ ਨੂੰ ਮੈਂ ਹੈ ਨਾ ਚੰਗੀ ਤਰ੍ਹਾਂ ਸਾਫ਼ ਕਰੂੰਗੀ, ਗੈਸ ਵਗੈਰਾ ਵੀ ਸਾਬਣ ਨਾਲ ਆਪਾਂ ਸਕਰੱਬਰ ਨਾਲ ਸਾਫ਼ ਕਰਾਂਗੇ। ਅਤੇ ਬਸ ਫਿਰ ਮੈਂ ਇਹਨੂੰ ਸਕਰੱਬਰ ਨਾਲ ਸਾਫ਼ ਕਰ ਦੂੰਗੀ ਚੰਗੀ ਤਰ੍ਹਾਂ, ਕਿਉਂਕਿ ਨਾ ਇਹਦੇ ਵਿੱਚ ਦੋ ਦਿਨ ਹੋ ਗਏ ਸਾਥੋਂ ਸਫਾਈ ਨਹੀਂ ਹੋਈ, ਗਏ ਹੋਏ ਸੀ। ਅਤੇ ਬਾਕੀ ਫਿਰ ਹੈ ਨਾ ਮਿੱਟੀ ਘੱਟਾ ਵੀ ਪਿਆ ਹੋਇਆ ਸੀ ਕਾਫੀ, ਅਤੇ ਹੋਰ ਹੀ ਹੋਇਆ ਪਿਆ ਸੀ, ਗੈਸ ਸਾਫ਼ ਕਰਨ ਵਾਲਾ ਸੀ ਅਤੇ ਭੈੜਾ ਜਿਹਾ ਲੱਗਦਾ ਸੀ। ਫਿਰ ਮੈਂ ਕਿਹਾ ਸਕਰੱਬਰ ਨਾਲ ਹੀ ਸਾਫ਼ ਕਰਦੇ ਇਹਨੂੰ। ਬਸ ਫਿਰ ਮੈਂ ਸਕਰੱਬਰ ਨਾਲ ਸਾਬਣ ਲਾ ਕੇ ਚੰਗੀ ਤਰ੍ਹਾਂ ਅਤੇ ਸਾਫ਼ ਕਰ ਲੂੰਗੀ ਇਹਨੂੰ। ਫਿਰ ਆਪਾਂ ਕੱਪੜਾ ਨਿਚੋੜ ਕੇ ਚੰਗੀ ਤਰ੍ਹਾਂ ਹੈ ਨਾ ਗਿੱਲਾ ਕਰਕੇ ਅਤੇ ਫਿਰ ਬਸ ਇਹਦੇ ਉੱਪਰ ਫੇਰ ਦਾਂਗੇ ਚੰਗੀ ਤਰ੍ਹਾਂ, ਅਤੇ ਇੱਕ ਵਾਰ ਫਿਰ ਨਿਚੋੜ ਕੇ ਫੇਰ ਦਾਂਗੇ, ਅਤੇ ਦੋ ਵਾਰ ਨਿਚੋੜ ਕੇ ਫਿਰ ਉੱਤੋਂ ਦੀ ਸੁੱਕਾ ਫੇਰ ਦਾਂਗੇ, ਅਤੇ ਫਿਰ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਅਤੇ ਮੈਂ ਇੱਦਾਂ ਹੀ ਸਾਫ਼ ਕਰਦੀ ਹੁੰਦੀ ਹਾਂ ਗੈਸ, ਅਤੇ ਕਿਉਂਕਿ ਤੀਜੇ ਚੌਥੇ ਦਿਨ ਹੈ ਨਾ ਜਾਂ ਹਫ਼ਤੇ ਬਾਅਦ ਮੈਂ ਸਕਰਬਰ ਨਾਲ ਸਾਫ਼ ਕਰ ਹੀ ਦਿੰਦੀ ਹਾਂ ਸਾਬਣ ਨਾਲ ਲਾ ਕੇ। ਅਤੇ ਕਿਉਂਕਿ ਕਦੇ ਕਦੇ ਤਾਂ ਆਪਾਂ ਗਿੱਲਾ ਕੱਪੜਾ ਹੀ ਫੇਰ ਦਿੰਦੇ ਜੇ ਜ਼ਿਆਦਾ ਨਹੀਂ ਗੰਦਾ ਹੁੰਦਾ। ਜੇ ਆਪਾਂ ਨੂੰ ਗੰਦਾ ਜ਼ਿਆਦਾ ਦੀਂਹਦਾ ਫਿਰ ਮੈਂ ਸਾਫ਼ ਕਰ ਦਿੰਦੀ। ਬਸ ਹੁਣ ਡੱਬੇ ਵਗੈਰਾ ਵੀ ਸਾਫ਼ ਕਰ ਦੂੰਗੀ, ਬਾਰੀ 'ਚ ਕੱਪੜਾ ਫੇਰਤਾ, ਬਸ ਹੁਣ ਸਾਰਾ ਸਮਾਨ ਸਾਫ਼ ਕਰਕੇ ਡੱਬੇ ਵਗੈਰਾ ਚਾਹ ਪੱਤੀ ਵਾਲੇ, ਘਿਓ ਵਾਲੇ ਸਾਰੇ ਰੱਖ ਦੂੰਗੀ। ਰੱਖ ਕੇ ਅਤੇ ਫਿਰ ਬਸ ਮੈਂ ਇੱਥੋਂ ਹੁਣ ਸੈਲਫ ਸਾਫ਼ ਕਰ ਦੂੰਗੀ। ਸੈਲਫ ਸਾਫ਼ ਕਰਕੇ ਅਤੇ ਫਿਰ ਹੋ ਜੂਗੀ ਮੇਰੀ ਸੈਲਫ ਕਲੀਨ। ਅਤੇ ਬਸ ਹੈ ਨਾ ਹੁਣ ਹੈਗਾ ਰੱਖੜੀ ਦਾ ਤਿਉਹਾਰ ਸ਼ਨੀਵਾਰ ਨੂੰ, ਨੌ ਅਗਸਤ ਦੀਆਂ ਰੱਖੜੀਆਂ, ਦਿਨ ਹੈਗਾ ਸ਼ਨੀਵਾਰ। ਅਤੇ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਕਿਹੜੀਆਂ ਭੈਣਾਂ ਆਪਣੇ ਵੀਰਾਂ ਦੇ ਰੱਖੜੀ ਬੰਨ੍ਹ ਆਈਆਂ ਜਾਂ ਕਿੰਨਾਂ ਨੇ ਜਾਣਾ। ਅਤੇ ਆਪਦੇ ਹੈ ਨਾ ਪਰਮਾਤਮਾ ਆਪਣੇ ਸਾਰੇ ਭੈਣ ਭਰਾਵਾਂ ਨੂੰ ਵੀ ਇੱਕ ਦੂਜੇ ਨਾਲ ਵਰਤਨ ਵਰਤਾਵੇ ਦਾ ਹੈ ਨਾ ਬਣਾਈ ਰੱਖੇ, ਅਤੇ ਵੀਰਾਂ ਦੀ ਉਮਰ ਲੰਬੀ ਕਰੇ ਹੈ ਨਾ, ਤਰੱਕੀਆਂ ਬਖਸ਼ੇ ਵੀਰਾਂ ਨੂੰ। ਅਤੇ ਵੀਰਾਂ ਦੇ ਜਿਹੜੇ ਵੀ ਸੁਪਨੇ ਆ ਹੈ ਨਾ, ਅਤੇ ਭੈਣਾਂ ਜਿਹੜੇ ਰੱਖੜੀ ਬੰਨ੍ਹਦੇ ਆ ਉਹ ਹੈ ਨਾ ਬਸ, ਅਤੇ ਜਿਹੜੇ ਵੀਰਾਂ ਦੇ ਸੁਪਨੇ ਉਹ ਸਾਰੇ ਪੂਰੇ ਕਰੇ ਰੱਬ ਹੈ ਨਾ, ਪਰਮਾਤਮਾ ਉਹਨਾਂ ਨੂੰ ਵੀਰਾਂ ਨੂੰ ਸਾਰਿਆਂ ਨੂੰ, ਭੈਣਾਂ ਦੇ ਜਿਹੜੇ ਵੀਰ ਆ ਉਹਨਾਂ ਨੂੰ ਤਰੱਕੀਆਂ ਬਖਸ਼ੇ। ਅਤੇ ਬਸ ਰੱਖੜੀ ਦਾ ਤਿਉਹਾਰ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਆਪਾਂ। ਅਤੇ ਬਸ ਵਾ ਇੱਥੇ ਕਰਾਂਗੇ ਹੁਣ ਆਪਾਂ ਵੀਡੀਓ the and. ਅਤੇ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ। ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।